ਜਦੋਂ ਸਾਉਣ ਦਾ ਮਹੀਨਾ ਹੁੰਦਾ ਨਾ, ਸਾਵਣ ਸੋਹਣੇ ਬੱਦਲ ਛਾਏ, ਇਹ ਆਮ ਕਹਾਵਤ ਹੈ। ਇਹ ਜਿਹੜਾ ਮੌਸਮ ਹੁੰਦਾ ਹੈ, ਹਰ ਇੱਕ ਚੀਜ਼ ਦੀ ਰੁੱਤ ਹੁੰਦੀ ਹੈ। ਸਰੀਰ ਦੀ ਵੀ ਰੁੱਤ ਹੈਗੀ, ਬਚਪਨ, ਜਵਾਨੀ, ਬੁਢੇਪਾ, ਮੌਤ। ਇਸੇ ਤਰ੍ਹਾਂ ਨਾ ਅੱਗੇ ਕੁੜੀਆਂ ਗਾਏ ਕਰੇ ਤੀਆਂ, ਕਹਿੰਦਾ, ਤੀਆਂ ਬਾਲਿਆ ਬਰੋਟਿਆ, ਕੁੜੀਆਂ ਮੰਗਦੀਆਂ ਮੀਂਹ ਵੇ। ਦਿਓਰ ਕੁਆਰਾ, ਜੇਠ ਕੁਆਰਾ, ਇੱਕ ਨੂੰ ਕਹਿੰਦੀ ਜੀ ਵੇ, ਤੀਆਂ ਬਾਲਿਆ ਬਰੋਟਿਆ, ਕੁੜੀਆਂ ਮੰਗਦੀਆਂ ਮੀਂਹ ਵੇ। ਅੱਗੇ ਕੁੜੀਆਂ ਪੀਚੋ ਖੇਲੇ ਕਰੇ ਜੋ ਕਹੇ, ਕਹਿੰਦਾ, ਵਿੱਚ ਚੁਬਾਰੇ ਖੇਲੈਂ ਗੀਟੀਆਂ, ਘਸ ਜਾਵਣਗੇ ਪੋਟੇ ਤੇਰੇ ਝੂਟਣ ਨੂੰ, ਪਾ ਦਿਆਂ ਪੀਂਘ ਬਰੋਟੇ ਤੇਰੇ ਝੂਟਣ ਨੂੰ। ਕਹਿੰਦਾ, ਅੱਖ ਮਚੌਲੀ ਦੱਸਣ ਲੱਗੀ, ਹੋ ਗਈ ਤੂੰ ਮੁਟਿਆਰ ਕੁੜੇ, ਦੀਦ ਤੇਰੇ ਦਾ ਕੋਈ ਦੀਵਾਨਾ, ਬਾਹਰ ਵੀ ਝਾਤੀ ਮਾਰ ਕੁੜੇ। ਦਿਲ ਬਦਲੇ ਦਿਲ ਦੇਵਾਂਗੇ, ਦਿਲੋਂ ਜਾਣ ਨਾ ਖੋਟੇ ਓ ਤੇਰੇ ਝੂਟਣ ਨੂੰ, ਪਾ ਦਿਆਂ ਪੀਂਘ ਬਰੋਟੇ ਤੇਰੇ ਝੂਟਣ ਨੂੰ। ਓਏ ਵਿੱਚ ਤਰੰਜਣਾ ਚਰਖਾ ਕੱਤਦੀ, ਕਦੇ ਕੱਢੈਂ ਫੁਲਕਾਰੀ। ਓਏ ਚਿਹਰੇ ਤੇ ਮੁਸਕਾਨਾਂ ਆਈਆਂ, ਸਭ ਨੂੰ ਲੱਗੇ ਪਿਆਰੀ। ਓਏ ਦਿਲ ਦੀਆਂ ਸੱਧਰਾਂ ਪੂਰੀਆਂ ਕਰਦੀ, ਲਾ ਚੁੰਨੀਆਂ ਨੂੰ ਗੋਟੇ ਓ ਤੇਰੇ ਝੂਟਣ ਨੂੰ, ਪਾ ਦਿਆਂ ਪੀਂਘ ਬਰੋਟੇ ਤੇਰੇ ਝੂਟਣ ਨੂੰ। ਉਹ ਕਹਿੰਦਾ, ਪੀਂਘਾਂ ਪਾ ਕੇ ਕਿੱਕਲੀ ਪਾ ਲੈ, ਮੁੱਲ ਨਾ ਲੱਗਦਾ ਕੋਈ। ਇਹ ਦਿਨ ਤੈਨੂੰ ਯਾਦ ਆਉਣਗੇ ਜਦ ਪਰਦੇਸਣ ਹੋਈ। ਓਏ ਗਾਉਣ ਵਾਲਾ ਤੈਨੂੰ ਨੱਚਦੀ ਵੇਖ ਕੇ ਨੋਟ ਵਾਰੂਗਾ ਮੋਟੇ ਓ ਤੇਰੇ ਝੂਟਣ ਨੂੰ, ਪਾ ਦਿਆਂ ਪੀਂਘ ਬਰੋਟੇ ਤੇਰੇ ਝੂਟਣ ਨੂੰ।